ਜਿਹੜੀਆਂ ਪਬਲਿਕ ਦੀਆਂ ਡਿਮਾਂਡਸ ਆ, ਉਹ ਬਿਲਕੁਲ ਜਾਇਜ਼ ਨੇ। ਮੈਂ ਸਮਝਦਾ ਕਿ ਉਹਨਾਂ ਦਾ ਭੁੱਖ ਹੜਤਾਲ ਤੇ ਬਹਿਣਾ ਬਿਲਕੁਲ ਜਾਇਜ਼ ਹੈ ਔਰ ਪੰਜ ਦਿਨਾਂ ਦੇ ਉਹ ਭੁੱਖ ਹੜਤਾਲ ਤੇ ਬੈਠੇ ਨੇ। ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਨੇ ਹਸਪੀਟਲਸ ਦੇ, ਮੇਰਾ ਖਿਆਲ ਸੀਐਮਓ, ਐਸਐਮ ਜਿਹੜੇ ਹੈਗੇ ਮੈਡਮ ਜਾਂ ਸ- ਇੱਥੇ ਸਾਡੇ ਡਾਕਟਰਸ ਨੇ, ਉਹਨਾਂ ਦੇ ਵੀ ਹੱਥ ਖੜੇ ਨੇ। ਉਹਦਾ ਕਾਰਨ ਕੀ ਹੈ ਕਿ ਜਿਹੜੀਆਂ ਹਾਇਰ ਅਥਾਰਟੀਜ਼ ਨੇ, ਡਾਕਟਰਸ ਤਾਂ ਕੀ ਪੂਰੇ ਹੋਣੇ, ਇੱਥੇ ਨਰਸਿਸ ਪੂਰੇ ਨਹੀਂ ਹੈ, ਇੱਥੇ ਬੈੱਡਸ ਪੂਰੇ ਨਹੀਂ ਹੈ, ਇੱਥੇ ਬੈੱਡ ਸ਼ੀਟਸ ਪੂਰੀਆਂ ਨਹੀਂ ਹੈ, ਇੱਥੇ ਪਾਣੀ ਵਾਲਾ, ਪੀਣ ਵਾਲਾ ਚੰਗਾ ਇੰਤਜ਼ਾਮਾਤ ਨਹੀਂ ਹੈ। ਪੈਂਹਠ ਸੌ ਰੁਪਏ ਤੇ ਮੁਲਾਜ਼ਮ ਕੰਮ ਕਰ ਰਹੇ ਹੈ, ਤੂੰ ਕਿੱਦਾਂ ਕਰੇਗੇ? ਡੀਸੀ ਰੇਟ ਤੋਂ ਵੀ ਘੱਟ ਹੈ, ਐਟਲੀਸਟ ਦਸ ਹਜ਼ਾਰ ਹੋਣਾ ਚਾਹੀਦਾ। ਸੋ ਰੋਜ਼ਾਨਾ ਕਹਤਾ ਕਿ ਵੀ ਪੱਕੇ ਕਰਤੇ ਬੰਦੇ, ਅਸੀਂ ਨੌਕਰੀਆਂ ਦੇ ਰਹੇ ਹਾਂ। ਇਹ ਜਿਹੜੇ ਲੋਕ ਲੱਗੇ, ਇਹਨਾਂ ਨੂੰ ਵੀ ਜ਼ਰਾ ਪੱਕੇ ਕਰ ਦਿਓ। ਨਹੀਂ ਪੱਕੇ ਕਰ ਸਕਦੇ ਤਾਂ ਕਮ ਸੇ ਕਮ ਇਹਨਾਂ ਦਾ ਘਰ ਦਾ ਗੁਜ਼ਾਰਾ ਹੋਣ ਲੱਗ ਪਏ। ਅਸੀਂ ਇਹ ਸਾਰੀਆਂ ਗੱਲਾਂ ਸਮਝਦੇ ਹਾਂ ਕਿ ਇਹ ਪੈਸੇ ਤੋਂ ਬਿਨਾਂ ਇਹਨਾਂ ਚੀਜ਼ਾਂ ਦਾ ਕੋਈ ਹੱਲ ਨਹੀਂ ਹੋਣਾ। ਇਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਪ੍ਰਾਈਵੇਟ ਲੋਕਾਂ ਦਾ ਵੀ ਇਹਦੇ ਵਿੱਚ ਜਿਹੜਾ ਅ, ਹੈਗਾ, ਉਹ ਕਿਤੇ ਨਾ ਕਿਤੇ ਬੋਲਬਾਲਾ ਹੋਏਗਾ। ਸੋ ਆਮ ਲੋਕਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ। ਮੈਂ ਇਹਨਾਂ ਨੂੰ ਕਿਹਾ, ਤਮਾਮ ਡਾਕਟਰਸ ਨੂੰ ਮਿਲਿਆ, ਕਿਸੇ ਪ੍ਰਕਾਰ ਦੀ ਜਿਹੜੀ ਦਿੱਕਤ ਹੈ, being a member of parliament ਮੈਂ ਇਹਨਾਂ ਤੇ ਦੋਸ਼ ਨਹੀਂ ਲਾਉਂਦਾ। ਅਸੀਂ ਜਾਵਾਂਗੇ ਔਰ ਸਰਕਾਰ ਨਾਲ ਵੀ ਗੱਲ ਕਰਾਂਗੇ, ਪ੍ਰਿੰਸੀਪਲ ਸੈਕਟਰੀ ਨਾਲ ਵੀ ਗੱਲ ਕਰਾਂਗੇ ਔਰ ਮੇਰੇ ਦਾਇਰੇ 'ਚ ਜੋ ਵੀ ਕੁਝ ਹੈਗਾ, ਮੈਂ ਪੈਸੇ ਦੇ ਸਕਦਾ, ਮੈਂ ਹੋ- ਕੋਈ ਹੋਰ ਚੀਜ਼ ਵਸਤੂ ਲੈ ਕੇ ਆਉਣੀ ਹੈ, ਮੈਂ ਹਸਪੀਟਲ ਨੂੰ ਫੰਡ ਦੇ ਸਕਦਾ। ਉਹ ਸਾਰੀਆਂ ਚੀਜ਼ਾਂ ਸਾਡੀ ਪ੍ਰਾਇਓਰਿਟੀ ਹੋਏਗੀ ਕਿ ਹੈਲਥ ਇਨਫਰਾਸਟ੍ਰਕਚਰ, ਜਿਹੜਾ ਹੈਲਥ ਸਿਸਟਮ ਹੈ, ਇਹਨੂੰ ਅਸੀਂ ਸੁਧਾਰੀਏ ਔਰ ਅਸੀਂ ਕੋਸ਼ਿਸ਼ ਕਰਾਂਗੇ। ਅ, ਮੈਨੂੰ ਸਟਾਫ ਦੇ ਲੋਕ ਚੰਗੇ ਲੱਗੇ। ਮੈਂ ਮੈਡਮ ਐਸਐਮਓ ਨੂੰ ਰਿਕੁਐਸਟ ਕੀਤੀ ਹੈ ਕਿ ਮੈਨੂੰ ਤੁਸੀਂ keep in touch with me, ਮੇਰੇ ਨਾਲ ਗੱਲਬਾਤ ਕਰਦੇ ਰਹੋ। ਮੈਂ ਸਰਕਾਰ ਦੇ ਲੈਵਲ ਤੇ ਤੇ ਆਪਣੇ ਲੈਵਲ ਤੇ ਜੋ ਹਸਪੀਟਲ ਨੂੰ ਦੇ ਸਕਦਾ, ਇਹ ਮੇਰੀ ਪ੍ਰਾਇਓਰਿਟੀ ਹੋਊਗੀ ਆਉਣਾ।
ਮੇਰੇ ਨਾਲ ਤਾਂ ਬਸ ਸਰ ਦੀ ਇਹੀ ਗੱਲਬਾਤ ਹੋਈ ਹੈ। ਮੈਂ ਤਾਂ ਰਾਊਂਡ ਕਰਾਇਆ ਜਨਰਲ, ਕਿਉਂਕਿ ਸਰ ਸਾਡੇ ਐਮਪੀ ਨੇ, member parliament, as per respect ਮੈਂ ਐਜ਼ ਪਰ ਪ੍ਰੋਟੋਕਾਲ, ਮੈਂ ਹਸਪੀਟਲ ਦੀ ਇੰਚਾਰਜ ਹੋਣ ਦੇ ਨਾਤੇ ਮੈਂ ਆਈ ਤੇ ਮੈਂ ਉਹਨਾਂ ਦੇ ਨਾਲ ਬਣਦਾ ਰਾਊਂਡ ਕਰਵਾਇਆ, ਤੇ ਕਿਉਂਕਿ ਜੋ ਮੇਰਾ ਇੱਕ ਐਜ਼ ਪਰ ਪ੍ਰੋਟੋਕਾਲ ਮੇਰਾ ਫਰਜ਼ ਵੀ ਸੀਗਾ। ਤੇ ਬਾਕੀ ਅ, ਜੋ ਵੀ ਇਹ ਲੋਕ ਬੈਠੇ ਸੀਗੇ, ਮੈਂ ਪਹਿਲਾਂ ਵੀ ਇਹਨਾਂ ਬਾਰੇ ਦੱਸ ਚੁੱਕੀ ਹਾਂ ਕਿ ਇਹਨਾਂ ਨੇ ਆਪਣਾ ਮੈਮੋਰੈਂਡਮ ਏਡੀਸੀ ਸਾਹਿਬ ਨੂੰ ਉੱਥੇ ਦਿੱਤਾ ਸੀਗਾ ਤੇ ਇਹਨਾਂ ਦੀ ਜੋ ਵੀ ਅੱਗੇ ਪੁੱਟ ਅਪ ਕਰਤੀ ਹੈ ਅਸੀਂ ਆਪਣੇ ਅਧਿਕਾਰੀਆਂ ਨੂੰ ਮੰਗ। ਨਹੀਂ, ਅਸੀਂ ਉੱਪਰ ਅ, ਦੇਤਾ ਹੈਗਾ। ਮੈਨ ਪਾਵਰ ਬਾਰੇ ਵੀ ਕੱਲ ਦੱਸ ਕੇ ਗਏ ਨੇ ਵੀ ਉੱਪਰ ਐਪਲੀਕੇਸ਼ਨਸ ਰਿਸੀਵ ਹੋਣੀਆਂ ਸ਼ੁਰੂ ਹੋ ਗਈਆਂ, ਜਲਦੀ ਭਰਤੀ ਹੋ ਜੂਗੀ। ਸਭ ਭਰਤੀ ਹੋਊਗੀ, ਸਾਨੂੰ ਹੀ ਹੈਲਪ ਹੋਊਗੀ ਨਾ ਸਰ।
ਵੜਿੰਗ ਸਾਹਿਬ ਨੇ ਕਿਹਾ ਹੈਲਪ ਵੀ ਕਰਾਂਗੇ ਆਪਣੇ ਲੈਵਲ ਤੋਂ ਤੁਹਾਨੂੰ।
ਅਸੀਂ ਫਿਰ ਉਹ ਡਿਸਕਸ ਕਰਦੇ ਹਾਂ ਕਿ ਸਾਨੂੰ ਕੀ ਕੀ ਲੋੜ ਹੈ ਹਸਪਤਾਲ ਵਾਸਤੇ।
ਜਿਹੜੀਆਂ ਪਬਲਿਕ ਦੀਆਂ ਡਿਮਾਂਡਸ ਆ, ਉਹ ਬਿਲਕੁਲ ਜਾਇਜ਼ ਨੇ। ਮੈਂ ਸਮਝਦਾ ਕਿ ਉਹਨਾਂ ਦਾ ਭੁੱਖ ਹੜਤਾਲ ਤੇ ਬਹਿਣਾ ਬਿਲਕੁਲ ਜਾਇਜ਼ ਹੈ ਔਰ ਪੰਜ ਦਿਨਾਂ ਦੇ ਉਹ ਭੁੱਖ ਹੜਤਾਲ ਤੇ ਬੈਠੇ ਨੇ। ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਨੇ ਹਸਪੀਟਲਸ ਦੇ, ਮੇਰਾ ਖਿਆਲ ਸੀਐਮਓ, ਐਸਐਮ ਜਿਹੜੇ ਹੈਗੇ ਮੈਡਮ ਜਾਂ ਸ- ਇੱਥੇ ਸਾਡੇ ਡਾਕਟਰਸ ਨੇ, ਉਹਨਾਂ ਦੇ ਵੀ ਹੱਥ ਖੜੇ ਨੇ। ਉਹਦਾ ਕਾਰਨ ਕੀ ਹੈ ਕਿ ਜਿਹੜੀਆਂ ਹਾਇਰ ਅਥਾਰਟੀਜ਼ ਨੇ, ਡਾਕਟਰਸ ਤਾਂ ਕੀ ਪੂਰੇ ਹੋਣੇ, ਇੱਥੇ ਨਰਸਿਸ ਪੂਰੇ ਨਹੀਂ ਹੈ, ਇੱਥੇ ਬੈੱਡਸ ਪੂਰੇ ਨਹੀਂ ਹੈ, ਇੱਥੇ ਬੈੱਡ ਸ਼ੀਟਸ ਪੂਰੀਆਂ ਨਹੀਂ ਹੈ, ਇੱਥੇ ਪਾਣੀ ਵਾਲਾ, ਪੀਣ ਵਾਲਾ ਚੰਗਾ ਇੰਤਜ਼ਾਮਾਤ ਨਹੀਂ ਹੈ। ਪੈਂਹਠ ਸੌ ਰੁਪਏ ਤੇ ਮੁਲਾਜ਼ਮ ਕੰਮ ਕਰ ਰਹੇ ਹੈ, ਤੂੰ ਕਿੱਦਾਂ ਕਰੇਗੇ? ਡੀਸੀ ਰੇਟ ਤੋਂ ਵੀ ਘੱਟ ਹੈ, ਐਟਲੀਸਟ ਦਸ ਹਜ਼ਾਰ ਹੋਣਾ ਚਾਹੀਦਾ।
ਸੋ ਰੋਜ਼ਾਨਾ ਕਹਤਾ ਕਿ ਵੀ ਪੱਕੇ ਕਰਤੇ ਬੰਦੇ, ਅਸੀਂ ਨੌਕਰੀਆਂ ਦੇ ਰਹੇ ਹਾਂ। ਇਹ ਜਿਹੜੇ ਲੋਕ ਲੱਗੇ, ਇਹਨਾਂ ਨੂੰ ਹੀ ਜ਼ਰਾ ਪੱਕੇ ਕਰ ਦਿਓ। ਨਹੀਂ ਪੱਕੇ ਕਰ ਸਕਦੇ ਤਾਂ ਕਮ ਸੇ ਕਮ ਇਹਨਾਂ ਦਾ ਘਰ ਦਾ ਗੁਜ਼ਾਰਾ ਹੋਣ ਲੱਗ ਪਏ। ਅਸੀਂ ਇਹ ਸਾਰੀਆਂ ਗੱਲਾਂ ਸਮਝਦੇ ਹਾਂ ਕਿ ਇਹ ਪੈਸੇ ਤੋਂ ਬਿਨਾਂ ਇਹਨਾਂ ਚੀਜ਼ਾਂ ਦਾ ਕੋਈ ਹੱਲ ਨਹੀਂ ਹੋਣਾ। ਇਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਪ੍ਰਾਈਵੇਟ ਲੋਕਾਂ ਦਾ ਵੀ ਇਹਦੇ ਵਿੱਚ ਜਿਹੜਾ ਹੈਗਾ, ਉਹ ਕਿਤੇ ਨਾ ਕਿਤੇ ਬੋਲਬਾਲਾ ਹੋਏਗਾ। ਸੋ ਆਮ ਲੋਕਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ। ਮੈਂ ਇਹਨਾਂ ਨੂੰ ਕਿਹਾ, ਤਮਾਮ ਡਾਕਟਰਸ ਨੂੰ ਮਿਲਿਆ, ਕਿਸੇ ਪ੍ਰਕਾਰ ਦੀ ਜਿਹੜੀ ਦਿੱਕਤ ਹੈ, being a member of parliament ਮੈਂ ਇਹਨਾਂ ਤੇ ਦੋਸ਼ ਨਹੀਂ ਲਾਉਂਦਾ। ਅਸੀਂ ਜਾਵਾਂਗੇ ਔਰ ਸਰਕਾਰ ਨਾਲ ਵੀ ਗੱਲ ਕਰਾਂਗੇ, ਪ੍ਰਿੰਸੀਪਲ ਸੈਕਟਰੀ ਨਾਲ ਵੀ ਗੱਲ ਕਰਾਂਗੇ ਔਰ ਮੇਰੇ ਦਾਇਰੇ 'ਚ ਜੋ ਵੀ ਕੁਝ ਹੈਗਾ, ਮੈਂ ਪੈਸੇ ਦੇ ਸਕਦਾ, ਮੈਂ ਕੋਈ ਹੋਰ ਚੀਜ਼ ਵਸਤੂ ਲੈ ਕੇ ਆਉਣੀ ਹੈ, ਮੈਂ ਹਸਪੀਟਲ ਨੂੰ ਫੰਡ ਦੇ ਸਕਦਾ, ਉਹ ਸਾਰੀਆਂ ਚੀਜ਼ਾਂ ਸਾਡੀ ਪ੍ਰਾਇਓਰਿਟੀ ਹੋਏਗੀ ਕਿ ਹੈਲਥ ਇਨਫਰਾਸਟ੍ਰਕਚਰ, ਜਿਹੜਾ ਹੈਲਥ ਸਿਸਟਮ ਹੈ, ਇਹਨੂੰ ਅਸੀਂ ਸੁਧਾਰੀਏ ਔਰ ਅਸੀਂ ਕੋਸ਼ਿਸ਼ ਕਰਾਂਗੇ। ਮੈਨੂੰ ਸਟਾਫ ਦੇ ਲੋਕ ਚੰਗੇ ਲੱਗੇ। ਮੈਂ ਮੈਡਮ ਐਸਐਮਓ ਨੂੰ ਰਿਕੁਐਸਟ ਕੀਤੀ ਹੈ ਕਿ ਮੈਨੂੰ ਤੁਸੀਂ keep in touch with me, ਮੇਰੇ ਨਾਲ ਗੱਲਬਾਤ ਕਰਦੇ ਰਹੋ। ਮੈਂ ਸਰਕਾਰ ਦੇ ਲੈਵਲ ਤੇ ਤੇ ਆਪਣੇ ਲੈਵਲ ਤੇ ਜੋ ਹਸਪੀਟਲ ਨੂੰ ਦੇ ਸਕਦਾ, ਇਹ ਮੇਰੀ ਪ੍ਰਾਇਓਰਿਟੀ ਹੋਊਗੀ ਆਉਣਾ।
ਮੇਰੇ ਨਾਲ ਤਾਂ ਬਸ ਸਰ ਦੀ ਇਹੀ ਗੱਲਬਾਤ ਹੋਈ ਹੈ। ਮੈਂ ਤਾਂ ਰਾਊਂਡ ਕਰਾਇਆ ਜਨਰਲ, ਕਿਉਂਕਿ ਸਰ ਸਾਡੇ ਐਮਪੀ ਨੇ, member parliament, as per respect ਮੈਂ ਐਜ਼ ਪਰ ਪ੍ਰੋਟੋਕਾਲ ਮੈਂ ਹਸਪੀਟਲ ਦੀ ਇੰਚਾਰਜ ਹੋਣ ਦੇ ਨਾਤੇ ਮੈਂ ਆਈ ਤੇ ਮੈਂ ਉਹਨਾਂ ਦੇ ਨਾਲ ਬਣਦਾ ਰਾਊਂਡ ਕਰਵਾਇਆ, ਤੇ ਕਿਉਂਕਿ ਜੋ ਮੇਰਾ ਇੱਕ ਐਜ਼ ਪਰ ਪ੍ਰੋਟੋਕਾਲ ਮੇਰਾ ਫਰਜ਼ ਵੀ ਸੀਗਾ। ਤੇ ਬਾਕੀ ਜੋ ਵੀ ਇਹ ਲੋਕ ਬੈਠੇ ਸੀਗੇ, ਮੈਂ ਪਹਿਲਾਂ ਵੀ ਇਹਨਾਂ ਬਾਰੇ ਦੱਸ ਚੁੱਕੀ ਹਾਂ ਕਿ ਇਹਨਾਂ ਨੇ ਆਪਣਾ ਮੈਮੋਰੈਂਡਮ ਏਡੀਸੀ ਸਾਹਿਬ ਨੂੰ ਉੱਥੇ ਦਿੱਤਾ ਸੀਗਾ ਤੇ ਇਹਨਾਂ ਦੀ ਜੋ ਵੀ ਅੱਗੇ ਪੁੱਟ ਅਪ ਕਰਤੀ ਹੈ ਅਸੀਂ ਆਪਣੇ ਅਧਿਕਾਰੀਆਂ ਨੂੰ ਮੰਗ। ਨਹੀਂ, ਅਸੀਂ ਉੱਪਰ ਦੇਤਾ ਹੈਗਾ। ਮੈਨ ਪਾਵਰ ਬਾਰੇ ਵੀ ਕੱਲ ਦੱਸ ਕੇ ਗਏ ਨੇ ਵੀ ਉੱਪਰ ਐਪਲੀਕੇਸ਼ਨਸ ਰਿਸੀਵ ਹੋਣੀਆਂ ਸ਼ੁਰੂ ਹੋ ਗਈਆਂ, ਜਲਦੀ ਭਰਤੀ ਹੋ ਜੂਗੀ। ਸਭ ਭਰਤੀ ਹੋਊਗੀ, ਸਾਨੂੰ ਹੀ ਹੈਲਪ ਹੋਊਗੀ ਨਾ ਸਰ।
ਵੜਿੰਗ ਸਾਹਿਬ ਨੇ ਕਿਹਾ ਹੈਲਪ ਵੀ ਕਰਾਂਗੇ ਆਪਣੇ ਲੈਵਲ ਤੋਂ ਤੁਹਾਨੂੰ।
ਅਸੀਂ ਫਿਰ ਉਹ ਡਿਸਕਸ ਕਰਦੇ ਹਾਂ ਕਿ ਸਾਨੂੰ ਕੀ ਕੀ ਲੋੜ ਹੈ ਹਸਪਤਾਲ ਵਾਸਤੇ।